ਦਾ ਕੋਚ ਪਾਲਸ ਤਬਾਹ ਲਿਆਂਦਾ ਸੀ ਟਰੈਕਟਰ। ਕਿਉਂ ਬੇਬੇ? ਫੋਟੋ ਹੀ ਪੂਰੀ ਸੋਹਣੀ ਲੱਗਦੀ ਹੈ ਸਾਹਿਬਜ਼ਾਦਿਆਂ ਦੀ, ਨਾਲੇ ਮਾਤਾ ਗੁਜਰੀ। ਕੱਲ ਨੂੰ ਤੁਰਦੇ ਆ ਤੇਈ ਤਰੀਕ ਨੂੰ। ਮੀਂਹ ਪਾਏਗਾ ਫੁੱਲ ਰਾਤ ਤੇ ਹੁਣ ਕਰਦੇ ਆ ਤਿਆਰੀ ਲੈ ਕੇ ਬਾਬੇ ਦਾ ਨਾਂ। ਲਾਉਂਦਾ ਕੋਚ ਝੰਡੇ। ਟੱਪਿਆ ਨਹੀਂ ਗਿਆ ਮੁੰਡੇ ਤੋਂ, ਹੁਣ ਉੱਪਰ ਦੀ ਆਊ ਕੋਚ ਝੰਡੇ।
ਕਿਹੜਾ ਆਊ ਇੱਧਰ?
ਰੰਗ ਬਾਹਰ ਹੋਵੇ। ਹਾਂ, ਇੱਧਰ ਆਊਗਾ। ਦੋਨਾਂ ਦੇ ਇੱਕ ਪਾਸੇ ਪ੍ਰਿੰਟ ਹੈ, ਜਿੱਧਰ ਮਰਜ਼ੀ ਲਾ ਦੇ। ਨਹੀਂ, ਬਹੁਤ ਉੱਚੇ ਲਾਂਗੇ ਕੋਚ ਹੈ। ਲੇਮੀ ਲੇਹਣ ਕਰਦੇ ਆ ਡੈਕ ਨੂੰ ਸਾਰੇ ਨੂੰ ਬੰਦ ਕਰਾਂਗੇ ਤੇ ਲਫਾਫਾ ਲੈ, ਜਿਹੜੀ ਚੀਜ਼ ਸੈੱਟ ਰਹੀ ਉਹਦੇ ਨਾਲ ਡੈਕ ਜਮਾ ਕਵਰ ਕਰ ਦਿਆਂਗੇ। ਕਰਦੇ ਆ ਮੁੰਡੇ ਕਰਤਾ ਕਵਰ ਸਾਰਾ।
ਬਈ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਤੇ ਤੇ ਸੰਗਤ ਬੈਠੀ ਐ। ਬਹੁਤ ਸੀਗਾ, ਬਹੁਤ ਮੁਸ਼ਕਲ ਨਾਲ ਤੁਰਿਆ, ਨੌ ਸਵਾ ਨੌ ਪਿੰਡੋਂ ਤੁਰਿਆ। ਤੇ ਆਓ ਟਰੈਕਟਰ ਵੀ ਆਪਣੇ ਆ। ਪੀਕੇ ਸਿੰਘ। ਸਤਿ ਸ੍ਰੀ ਅਕਾਲ। ਲਓ ਬਾਈ, ਆਪਣੇ ਗਰੁੱਪ ਦਾ ਤੀਜਾ ਟਰੈਕਟਰ ਵੀ ਪਹੁੰਚ ਗਿਆ, ਹੋ ਗਏ ਇਕੱਠੇ। ਤੇ ਇੱਧਰ ਸੰਗਤ ਵੀ ਨਜ਼ਾਰੇ ਚ ਆ। ਹੋਰ ਮੁੰਡਿਓ? ਅੱਛਾ। ਲਓ ਬਾਈ, ਫਤਿਹਗੜ੍ਹ ਸਾਹਿਬ ਪਹੁੰਚ ਗਏ ਤੇ ਮੁੰਡੇ ਦਸਤਾਰਾਂ ਸਜਾਈ ਜਾਂਦੇ ਆ। ਤੇ ਹੋਰ ਮੁੰਡਿਓ ਕਿਵੇਂ ਹੋ? ਆ- ਇੱਧਰ ਬਾਈ ਵਰਗੇ ਟਰੈਕਟਰ ਖੜੇ ਆ ਆਪਣੇ। ਆ ਰਿਹਾ ਆਪਣਾ ਟਰੈਕਟਰ, ਇੱਕ ਆ ਰਿਹਾ ਤੇ ਇੱਕ ਹੋ ਰਿਹਾ। ਉਹ ਚ ਲੰਗਰ ਦਾ ਸਮਾਨ ਆਪਣਾ ਲਾਹੀ ਜਾਂਦੇ ਆ, ਟੈਂਟ ਟੈਂਟ ਲਾਉਣਗੇ ਮੁੰਡੇ।